ਅਕਲਾਂ ਵਾਲੇ ਤੁਰ ਗਏ ਇੱਥੋਂ ਖਾਲੀ ਪੱਲਿਆਂ ਨਾਲ, ਮੈਂ ਰੱਬ ਘੁੰਮਦਾ ਵੇਖਿਆ ਝੱਲ ਵਲੱਲਿਆਂ ਨਾਲ। ਮੈਂ ਰੱਬ ਘੁੰਮਦਾ ਵੇਖਿਆ ਝੱਲ ਵਲੱਲਿਆਂ ਨਾਲ। ਭੁੱਖ ਖਵਾਇਸ਼ਾਂ ਤੇ ਕੋਹ ਤੋਂ ਬਣੇ ਦੁੱਖਾਂ ਦੀ ਬੁਨਿਆਦ, ਜੇ ਪੱਲੇ ਕਾਸਾ ਸਬਰ ਦਾ, ਦਿਲ ਰਹਿਣਾ ਸਦਾ ਆਬਾਦ, ਦਿਲ ਰਹਿਣਾ ਸਦਾ ਆਬਾਦ। ਗਮ ਨਾ ਕਰ ਬੁੱਲ੍ਹਿਆ, ਤਕਦੀਰ ਬਦਲਦੀ ਰਹਿੰਦੀ ਏ। ਸ਼ੀਸ਼ਾ ਸ਼ੀਸ਼ਾ ਹੀ ਰਹਿੰਦਾ ਏ, ਬਸ ਤਸਵੀਰ ਬਦਲਦੀ ਰਹਿੰਦੀ ਏ, ਬਸ ਤਸਵੀਰ ਬਦਲਦੀ ਰਹਿੰਦੀ ਏ। ਕਾਜ ਕਰੇਂਦਾ ਚੱਲ ਮਨਾ, ਕਾਹਦੀ ਜਿੱਤ ਤੇ ਹਾਰ। ਸੱਜਣ ਵਸਿਆ ਵਿੱਚ ਸੀਨੇ, ਆਪੇ ਲੈ ਜਾਊ ਪਾਰ, ਆਪੇ ਲੈ ਜਾਊ ਪਾਰ। ਉਹਨਾਂ ਗਲੀਆਂ ਵਿੱਚ ਹਲੀਮਾਂ ਦੇ, ਮੈਂ ਲੱਭਦਾ ਕੋਈ ਘਰ ਬਾਰ। ਗੱਲ ਮੁੱਕਣੀ ਟੁਕਣੀ ਕਬਰਾਂ ਤੇ, ਜੋ ਰੂਹਾਂ ਦਾ ਦਰਬਾਰ, ਜੋ ਰੂਹਾਂ ਦਾ ਦਰਬਾਰ। ਬੈਠਾ ਆਲਮ ਲੈ ਕੇ ਕਿਤਾਬਾਂ, ਅੱਖਰਾਂ ਵੱਲ ਤਾਂ ਵੇਖਦਾ ਹੀ ਨਹੀਂ। ਜੰਗਲ ਬੇਲੇ ਲੱਭੇ ਰੱਬ ਨੂੰ, ਆਪਣੇ ਦਿਲ ਅੰਦਰ ਤਾਂ ਵੇਖਦਾ ਹੀ ਨਹੀਂ, ਆਪਣੇ ਦਿਲ ਅੰਦਰ ਤਾਂ ਵੇਖਦਾ ਹੀ ਨਹੀਂ। ਮੈਂ ਫਕੀਰਾਂ ਦੀ ਰੱਖੀ ਤੇਰੇ ਤੇ ਆਸ ਵਰਗਾ, ਵੇ ਚੀਰਾ ਰੰਗਿਆ ਮੈਂ ਤੇਰੇ ਹੀ ਲਿਬਾਸ ਵਰਗਾ। ਤੇ ਹੱਜ ਨਮਾਜ਼ਾਂ ਕਿਸ ਕੰਮ ਆਈਆਂ, ਰੰਗ ਰਹੇ ਜੇ ਕੱਚੇ। ਤੈਥੋਂ ਚੰਗੀ ਕੰਜਰੀ ਬੰਦਿਆ, ਧੁਰ ਅੰਦਰੋ ਜੋ ਨੱਚੇ, ਧੁਰ ਅੰਦਰੋ ਜੋ ਨੱਚੇ। ਤੇ ਜੀਵਨ ਜੀਵਨ ਝੂਠਾ ਨਾਂ ਦਾ, ਮੌਤ ਖੜੀ ਸਿਰ ਉੱਤੇ। ਲੱਖ ਕਰੋੜ ਤੇਰੇ ਨਾਲੋਂ ਸੋਹਣੇ, ਖਾਕ ਅੰਦਰ ਜਾ ਸੁੱਤੇ, ਖਾਕ ਅੰਦਰ ਜਾ ਸੁੱਤੇ। ਮਾਂ ਵਰਗੀ ਕੋਈ ਸ਼ੈ ਨਾ ਜੱਗ ਤੇ, ਮੈਂ ਸਾਰੀ ਦੁਨੀਆ ਫਰੋਲੀ। ਜਿਹੜੀ ਸੀਨੇ ਵਿੱਚ ਠੰਡ ਪਾਵੇ, ਉਹ ਮਾਂ ਦੀ ਮਿੱਠੜੀ ਬੋਲੀ।
ਤੇ ਪਹਾੜਾਂ ਤੇ ਚੜ੍ਹਦੇ ਸੈਲਾਬ ਵੇਖੇ, ਵਿੱਚ ਕੰਡਿਆਂ ਤੇ ਰੁਲਦੇ ਗੁਲਾਬ ਵੇਖੇ। ਦੌਲਤ ਤੇ ਐਨਾ ਮਾਣ ਨਾ ਕਰ ਬੰਦਿਆ, ਸੜਕਾਂ ਤੇ ਰੁਲਦੇ ਨਵਾਬ ਵੇਖੇ, ਸੜਕਾਂ ਤੇ ਰੁਲਦੇ ਨਵਾਬ ਵੇਖੇ। ਚੱਲ ਬੁੱਲ੍ਹਿਆ ਚੱਲ ਮੀਂਹ ਵਰਦੇ ਵਿੱਚ ਆਪਾਂ ਰੱਜ ਕੇ ਰੋਈਏ, ਅੱਥਰੂ ਕਣੀਆਂ ਇੱਕ ਮਿੱਕ ਹੋਵਨ, ਐਦਾਂ ਪੀੜ ਲੁਕੋਈਏ। ਹੱਸਣ ਖੇਡਣ ਨਾਲ ਲੈ ਕਿਉਂ ਸੁੱਟ ਕੇ ਵਿੱਚ ਡੂੰਘੀਆਂ ਫਿਕਰਾਂ, ਪਾਟੀ ਲੀਰ ਪੁਰਾਣੀ ਵਾਂਗੂ ਟੰਗ ਕਿਉਂ ਵਿੱਚ ਕਿੱਕਰਾਂ, ਟੰਗ ਕਿਉਂ ਵਿੱਚ ਕਿੱਕਰਾਂ। ਬਸ ਸਾਡਾ ਕੁਝ ਵਸ ਨਹੀਂ ਚੱਲਦਾ, ਕੀ ਤੂੰ ਸਾਡਾ ਖੋਹਣਾ। ਲਿੱਸੇ ਦਾ ਕੀ ਜ਼ੋਰ ਮੁਹੰਮਦ, ਨਸ ਜਾਣਾ ਜਾਂ ਰੋਣਾ। ਇਬਾਦਤ ਕਰ ਉਸ ਸੋਹਣੇ ਯਾਰ ਦੀ, ਜਿਨੇ ਜੀਉਣ ਦਾ ਢੰਗ ਸਿਖਲਾਇਆ ਏ। ਕਣ ਕਣ ਵਿੱਚ ਵਾਸ ਉਸ ਖੁਦਾ ਦਾ, ਤੇਰੀ ਅੱਖੀਆਂ ਨੂੰ ਦਿਖਲਾਇਆ ਏ। ਮੈਂ ਅੰਨ੍ਹਾ ਤੇ ਤਿਲਕਣ ਰਸਤਾ, ਕਿਉਂ ਕਰ ਰਵੇਂ ਸੰਭਾਲਾਂ। ਧੱਕੇ ਦੇਵਨ ਵਾਲੇ ਨੇ ਬਹੁਤੇ, ਤੂੰ ਹੱਥ ਪਕੜਨ ਵਾਲਾ, ਤੂੰ ਹੱਥ ਪਕੜਨ ਵਾਲਾ। ਚੱਲ ਬੁੱਲ੍ਹਿਆ ਚੱਲ ਉੱਥੇ ਚੱਲੀਏ, ਜਿੱਥੇ ਹੋਵਨ ਸਾਰੇ ਅੰਨ੍ਹੇ। ਨਾ ਕੋਈ ਸਾਡੀ ਜ਼ਾਤ ਪਛਾਣੇ, ਨਾ ਕੋਈ ਸਾਨੂੰ ਮੰਨੇ, ਨਾ ਕੋਈ ਸਾਨੂੰ ਮੰਨੇ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ Ruhani Safar ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।